ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਆ ਬੰਦਾ ਆਪਣੇ ਮੰਡੀ 'ਚ ਥੋੜਾ ਜਿਹਾ ਮੈਂਟਲੀ ਪ੍ਰੋਬਲਮ ਲੱਗਦੀ ਆ ਤੇ ਆਪਦਾ ਪਿੰਡ ਇਹ ਰਸੂਲਪੁਰ ਦੱਸਦਾ। ਕੱਲ ਦਾ ਭੁੱਖਾ ਧਿਆਣਾ, ਅੱਜ ਰੋਟੀ ਰਾਟੀ ਲੈ ਕੇ ਆਏ ਆ। ਇਹਨੂੰ ਬੰਦੇ ਨੂੰ ਸਿਆਣੋ ਤੇ ਇਹਨੂੰ ਬੰਦੇ ਨੂੰ ਆਪਾਂ ਇਹਦੇ ਘਰੇ ਪਹੁੰਚਾ ਦਈਏ ਕਿਸੇ ਨਾ ਕਿਸੇ ਹਿਸਾਬ ਨਾਲ। ਇਹ ਥੋੜਾ ਜਿਹਾ ਵਿਚਾਰਾ ਬਿਮਾਰ ਲੱਗਦਾ।
ਇੱਥੇ ਬਹਿ।
ਕੀ ਨਾਂ ਪਤਾ ਤੈਨੂੰ ਆਪਦਾ, ਕੀ ਹੈ ਤੇਰਾ? ਹੈਂ? ਕੀ ਆ?
ਰੋਸ਼ਨ।
ਰੋਸ਼ਨ, ਪਿੰਡ ਕਿਹੜਾ?
ਪਿੰਡ ਰਸੂਲਪੁਰ ਜੀ।
ਰਸੂਲਪੁਰ, ਇਹ ਕਿੱਥੇ ਜਿਆ?
ਆ ਲੈ ਰੋਟੀ ਖਾ ਲਾ, ਰੋਟੀ ਖਾ ਲਾ।
ਮੋਗੇ ਕੋਲੇ।
ਮੈਂ ਤੈਨੂੰ ਪਾਣੀ ਲਿਆ ਕੇ ਦੇਣਾ, ਬੈਠ ਇੱਥੇ ਤੂੰ।
ਪਾਣੀ ਲੈ ਗਲਾਸ।
ਇੰਨੀ ਵਾਟ ਕਿਵੇਂ ਆ ਗਿਆ ਤੂੰ?
ਠੰਡਾ ਪਾਣੀ ਦੇ, ਠੰਡਾ।
ਠੰਡਾ ਦੇਵਾਂਗੇ ਪਾਣੀ। ਇੰਨੀ ਵਾਟ ਕਿਵੇਂ ਆਇਆ?
ਯਾਰ ਭੁੱਲ ਭੁੱਲ ਗਿਆ, ਇਹਨੇ ਜਾਣਾ ਕਿਤੇ ਹੋਰ ਸੀਗਾ। ਖੜੀ ਵੀਡੀਓ ਬਣਾ, ਵੀਡੀਓ ਬਣਾ ਦੇ।
ਤੇ ਬੱਸ ਬੁੱਸ ਤੇ ਆਇਆ ਤੂੰ ਕਿ ਟਰੱਕ ਤੇ ਆਇਆ? ਪਾਣੀ ਤਾਂ ਠੰਡਾ ਦਿੰਦੇ ਆ, ਰੱਖ ਲੈ ਇੱਥੇ, ਰੱਖ ਲੈ। ਰਾਤ ਦੀ ਰੋਟੀ ਖਾਧੀ ਨਹੀਂ ਤੂੰ? ਰਾਤ ਰੋਟੀ ਖਾ ਲਈ ਸੀ?
ਨਹੀਂ ਨਹੀਂ, ਕੱਲ ਦਾ ਇਹ ਭੁੱਖਾ ਹੀ ਫਿਰਦਾ।
ਮੈਂਟਲੀ ਹੈਗਾ ਸੇ?
ਇਹ ਤਾਂ ਤੜਕੇ ਲੱਗਿਆ ਪਤਾ, ਇਹ ਕਦੇ ਯਾਰ, ਇਹ ਕਦੇ ਕਿਸੇ ਦੇ ਟਰੈਕਟਰ ਤੇ ਚੜ ਜਾਂਦਾ, ਕਦੇ ਕੁਛ ਕਰਦਾ।
ਇਹਨੂੰ ਭਾਈ ਆਪਦਾ ਨਾ ਸਿਆਣ ਕੇ ਵੀਡੀਓ ਨੂੰ ਸ਼ੇਅਰ ਕਰਿਓ ਜੇ, ਤੇ ਇਹਨੂੰ ਆਪਾਂ ਇਹਦੇ ਵਿਚਾਰੇ ਦੇ ਘਰੇ ਪਹੁੰਚਾਈਏ। ਪਤਾ ਨਹੀਂ ਕਿਵੇਂ ਆਇਆ, ਕਿਵੇਂ ਨਹੀਂ ਆਇਆ। ਬਸ ਬੌੜ ਜੇ ਪੈ ਜਾਂਦਾ ਜਿਹੜੀ ਗੱਲ ਹੈ ਨਾ ਰੂਪੇ।
ਹਾਂ, ਪਿੰਡ ਰਸੂਲਪੁਰ ਦੱਸਦਾ, ਨਾਂ ਰੋਸ਼ਨ ਦੱਸਦਾ।
ਪਿੰਡ ਦਾ ਰਸੂਲਪੁਰ ਹੈ, ਕੌਣੀ ਇਹ ਮੁਕਤਸਰ ਦੋਦਾ ਕੌਣੀ ਪਿੰਡ ਆ, ਕੌਣੀ ਹੈ ਇਹ ਮੰਡੀ 'ਚ ਆ। ਮੰਡੀ ਵਿਖਾ ਦੇ ਮਾੜੀ ਜੀ ਬਾਈ।
ਮੰਡੀ ਖਾਈ।
ਚਲੋ ਸਾਡੇ ਪਿੰਡਾਂ ਦੇ ਲੋਕ ਬਹੁਤ ਚੰਗੇ ਆ। ਇਹਨੂੰ ਰੋਟੀ ਪਾਣੀ ਹੁਣ ਬਾਈ ਰੂਪਾ ਨੰਬਰਦਾਰ ਲੈ ਗਿਆ ਆ, ਉਹਨਾਂ ਨੂੰ ਖਵਾਈ ਆ, ਖਾਣੇ ਵੀ ਆ। ਇਹਨੇ ਰਾਤ ਵੀ ਖਾਧੀ ਹੋਊ, ਰਾਤ ਖਾ ਲਈ ਸੀ। ਤੇ ਜਾਂ ਤਾਂ ਕੋਈ ਟਰੱਕਾਂ ਟਰੁੱਕਾਂ ਵਾਲੇ ਇਹਨੂੰ ਛੱਡ ਗਏ ਆ ਜਾਂ ਕੋਈ ਹੋਰ ਸਿਸਟਮ ਆ, ਪਤਾ ਨਹੀਂ ਕਿਵੇਂ ਪਹੁੰਚਿਆ ਗਾਂਹ ਦੀ ਗਾਂਹ। ਤੇ ਭਰਾ ਬਣਾ ਹੱਥ ਜੋੜ ਕੇ ਬੇਨਤੀ ਆ, ਵੀਡੀਓ ਨੂੰ ਸਾਰੇ ਸ਼ੇਅਰ ਕਰਿਓ ਜੀ। ਬਾਲ ਬੱਚੇ ਹੈਗੇ ਤੇਰੇ? ਬਾਲ ਬੱਚੇ ਇਹਦੇ ਹੈਗੇ ਆ। ਕਿੰਨੇ ਮੁੰਡੇ ਕੁੜੀਆਂ ਤੇਰੇ? ਇੱਕ ਮੁੰਡਾ। ਉਹਦਾ ਨੰਬਰ ਕੋਈ ਯਾਦ ਆ? ਕੋਈ ਨੰਬਰ ਕੋਈ ਹੋਰ ਕੋਈ ਯਾਦ ਹੈਗਾ? ਰਸੂਲਪੁਰ ਦਾ ਕਿੱਥੇ ਜੇ ਰਸੂਲਪੁਰ? ਮੋਗੇ ਕੋਲੇ? ਮੱਲੇ ਕੋਲੇ? ਮੱਲੇ ਕੋਲੇ ਦੱਸਦਾ ਬਾਈ। ਘਰੇ ਜਾਣਾ?
ਕਾਲੂ ਕੂਲੂ ਵਾਲੇ ਨਹੀਂ ਹੁੰਦੇ ਕਬੱਡੀ ਖੇਡਣ ਵਾਲੇ ਰਸੂਲਪੁਰ ਦੇ, ਉਧਰ ਦਾ ਇਹ, ਉਹ ਰਸੂਲਪੁਰ ਦਾ।
ਕਾਲਾ ਰਸੂਲਪੁਰੀਆ। ਇਹ ਰੂਪਾ ਬਾਈ ਕਬੱਡੀ ਦਾ ਪਲੇਅਰ ਆ, ਪੁਰਾਣਾ ਸੀਨੀਅਰ ਪਲੇਅਰ ਆ। ਇਹਨੂੰ ਪਤਾ ਕਾਲੇ ਹੋਰੀ ਸੀਨੀਅਰ ਆ, ਤੁਹਾਡੇ ਨਾਲ ਖੇਡਦੇ ਰਹੇ।
ਕਾਲੂ ਰਸੂਲਪੁਰ ਬਹੁਤ ਮਸ਼ਹੂਰ ਆ।
ਉਹਨੂੰ ਵੀ ਭਰਾ ਨੂੰ ਬੇਨਤੀ ਹੈ ਵੀ ਜੇ ਇਹ ਵਾਕਈ ਉੱਥੋਂ ਦਾ ਤੇ ਇਹਨੂੰ ਭਾਈ ਕਿਸੇ ਨਾ ਕਿਸੇ ਢੰਗ ਤਰੀਕੇ ਨਾਲ ਲੈ ਕੇ ਜਾਓ, ਜਾਂ ਇਹਨੂੰ ਆਪਾਂ ਇਹਦੀ ਕੀ ਮਦਦ ਕਰ ਸਕਦੇ ਆਪਾਂ ਇਹਦੀ, ਜਾਂ ਕੋਈ ਆਸ਼ਰਮ ਵਾਲੇ ਕੋਈ ਇੱਥੇ ਹੈਗੇ ਬਈ ਨੇੜੇ ਤੇੜੇ, ਉਹ ਜੈਤੋ ਵਾਲੇ ਆਉਂਦੇ ਹੁੰਦੇ ਆ ਉਗਰਾਹੀ ਕਰਨਾ, ਉਹਨਾਂ ਨੂੰ ਬੇਨਤੀ ਹੈ ਬਾਈ ਵਿਚਾਰੇ ਨੂੰ ਲੈ ਕੇ ਜਾਓ, ਆਪਦੇ ਘਰੇ ਜਾਵੇ ਆਪਦਾ। ਹੋਰ ਕੋਈ ਪਤਾ ਪਿੰਡ ਦਾ ਕੋਈ ਨਾਂ ਤੇ ਤੈਨੂੰ? ਕੋਈ ਸਰਪੰਚ ਸਰਪੰਚ ਦਾ ਨਾਂ, ਮੈਂਬਰ ਦਾ? ਤੇਰੇ ਮੁੰਡੇ ਦਾ ਕੀ ਨਾਂ?
ਗੁਰਦੀਪ।
ਗੁਰਦੀਪ। ਘਰਾਂ ਵਾਲੀ ਦਾ?
ਸੁੱਖੀ ਹੈ।
ਘਰਾਂ ਵਾਲੀ ਸੁੱਖੀ ਆ।
ਸੁੱਖੀ।
ਮੁੰਡਾ ਵਿਆਹਿਆ? ਕੀ ਕੰਮ ਕੀ ਕਰਦਾ ਸੀ ਤੂੰ?
ਸੁੱਖੀ ਹੈ।
ਤੇ ਤੂੰ ਕੰਮ ਕੀ ਕਰਦਾ ਸੀ? ਐਂ ਤਾਂ ਯਾਰ ਬਨੈਣ ਬਨੂਣ ਪਾਈ ਐ ਤੇ ਯਾਰ ਐਡੀ ਵੀ ਨਹੀਂ ਮਿਲੀ। ਤੂੰ ਬਾਹਲੇ ਦਿਨਾਂ ਦਾ ਘਰੋਂ ਲੜ ਲੁੜ ਕੇ ਤਾਂ ਨਹੀਂ ਆਇਆ? ਫੇਰ ਇੱਥੇ ਕਿਵੇਂ ਆ ਗਿਆ? ਤੂੰ ਹੀ ਕਿਵੇਂ, ਇੱਥੇ ਕਿਹੜਾ ਮੇਲਾ ਲੱਗਿਆ ਸੀ? ਹੂੰ? ਕਿ ਟਰੱਕਾਂ ਵਾਲੇ ਚੜ੍ਹਾ ਲਏ? ਇੱਥੇ ਤੈਨੂੰ ਕੌਣ ਤਾਰ ਕੇ ਗਿਆ?
ਤੇ ਤੁਰ ਤੁਰ ਕੇ ਹੀ ਆਇਆ ਯਾਰ।
ਤੁਰ ਕੇ ਆਇਆ? ਤੁਰਿਆ ਹੀ ਆਇਆ ਰਸੂਲਪੁਰੋਂ। ਤੇ ਭਰਾ ਬਣਿਆ, ਆਪਾਂ ਉੱਥੋਂ ਦੀ ਪੰਚਾਇਤ ਨੂੰ ਵੀ ਬੇਨਤੀ ਕਰਦੇ ਆ, ਜਾਂ ਕੋਈ ਹੋਰ ਰਸੂਲਪੁਰ ਦਾ ਕੋਈ ਵੀਡੀਓ ਵੇਖਦਾ, ਇੱਧਰ ਨੂੰ ਕਰੀਂ ਬਾਈ। ਤੇ ਉਹ ਬਾਈ ਆਪਦੇ ਬੰਦੇ ਨੂੰ ਸਿਆਣੋ, ਮਾੜਾ ਜਿਹਾ ਨੇੜੇ ਕਰਕੇ ਵਿਖਾ ਦੇ ਇਹਨੂੰ। ਅਸੀਂ ਤਾਂ ਇਹ ਕਰ ਸਕਦੇ ਆ, ਰੋਟੀ ਪਾਣੀ ਖਵਾ ਸਕਦੇ ਆ, ਕੋਈ ਨਵ੍ਹਾ ਧਵਾ ਸਕਦੇ ਆ, ਕੋਈ ਲੀੜਾ ਲੱਤਾ ਪਾ ਸਕਦੇ ਆ, ਕੋਈ ਦਵਾਈ ਦਵਾ ਸਕਦੇ ਆ।
ਆ ਲੈ ਪਾਣੀ ਬਾਈ।
ਪਾਣੀ ਪਿਆ ਯਾਰ ਲਾਡੀ।
ਹੱਥ ਜੋੜ ਕੇ ਬੇਨਤੀ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਜਿੰਨਾ ਵੀ ਹੋ ਸਕੇ ਓਨਾ ਹੀ ਸ਼ੇਅਰ ਕਰਨਾ। ਵਿਚਾਰਾ ਆਪਦੇ ਘਰੇ ਜਾਵੇ ਯਾਰ, ਹਨਾ। ਪਤਾ ਨਹੀਂ ਬੰਦੇ ਦੀ ਕੀ ਮਜਬੂਰੀ ਹੁੰਦੀ ਹੈ ਤੇ ਕਿਹੜੇ ਹਾਲਾਤਾਂ 'ਚੋਂ ਬੰਦਾ ਯਾਰ ਕਿਸੇ ਦੀ। ਲਿਆ ਦੇ।
ਪਾਣੀ ਲੈ ਹੋਰ।
ਨਲਕੇ ਕੋਲ ਹੀ ਲੈ ਚੱਲ ਇਹਨੂੰ। ਭਰ ਲੈ, ਭਰ ਲੈ, ਕੋਈ ਬੋਤਲ ਭਰ ਲੈ।